ਧੰਨ ਧੰਨ ਬਾਬਾ ਸ਼੍ਰੀ ਚੰਦ ਪ੍ਰਭ ਅਦਭੁਤ ਜੋਤ ਅਪਰੰਪਰ। ਗੁਰ ਨਾਨਕ ਦੇ ਅੰਗ ਅੰਗ ਵਿੱਚ ਤੂੰ ਹੀ ਪ੍ਰਗਟ ਆਕਾਰ, ਜਗ ਅੰਧਕਾਰ ਮਿਟਾਇਆ ਤੂੰ ਗੁਰ ਗਿਆਨ ਦੀ ਜੋਤ ਜਗਾਈ। ਜੋ ਤੇਰਾ ਨਾਮ ਉਚਾਰੀ ਉਸ ਦੇ ਦੁੱਖ ਦਰਿਦਰ ਦੂਰ ਭਜਾਈ। ਜਿਸ ਘਰ ਵਿੱਚ ਸ਼੍ਰੀ ਚੰਦ ਨਾਮ ਉਚਰਿਆ, ਉਥੇ ਲੱਖਾਂ ਦੀ ਬਰਕਤ, ਸੋਨਾ ਚਾਂਦੀ ਵਰਸੇ, ਉਥੇ ਮਾਇਆ ਦੀ ਬੇਅੰਤ ਸੁਰਤ। ਦੁੱਖ ਦਰਦ ਪਰੇ ਰਹਿ ਜਾਵੇ ਜਿੱਥੇ ਚੱਲੈ ਤੇਰੀ ਕਿਰਪਾ ਧਾਰ। ਭਗਤਾਂ ਦੇ ਘਰ ਸੁਖ ਹੀ ਸੁਖ, ਖੁੱਲਣ ਲੱਗੇ ਭਾਗਾਂ ਦੇ ਦਰਵਾਜ਼। ਬਾਬਾ ਸ਼੍ਰੀ ਚੰਦ ਦਇਆਲ ਕਾਲੇ ਜਾਦੂ ਦਾ ਕਰੇ ਨਾਸ਼, ਟੂਣੇ ਮੰਤਰ ਸਭ ਭਸਮ ਕਰੇ, ਰੱਖੇ ਭਗਤਾਂ ਨੂੰ ਵਿਸ਼ਵਾਸ। ਜਿਸ ਨੇ ਸਿਮਰਿਆ ਨਾਮ ਤੇਰਾ, ਉਸ ਦੇ ਅੰਗ ਅੰਗ ਬਲ ਆਵੇ, ਦੁਸ਼ਮਣ ਡਰ ਕੇ ਦੂਰ ਭੱਜੇ, ਕਾਲ ਤੱਕ ਨਾ ਪਹੁੰਚ ਪਾਵੇ। ਗਰੀਬਾਂ ਦੇ ਤੂੰ ਸਹਾਈ, ਭੁੱਖੇ ਨੂੰ ਭੋਜਨ ਦਿੰਦਾ, ਜਿਸ ਦਾ ਕੋਈ ਨਾ ਹੋਵੇ ਉਸ ਦਾ ਤੂੰ ਸਦਾ ਰਹਿੰਦਾ। ਧਰਤੀ ਆਕਾਸ਼ ਨਮਨ ਕਰਦੇ ਤੇਰੇ ਨਾਮ ਦੀ ਜੋਤ ਪ੍ਰਚੰਡ, ਬੇਅੰਤ ਦਇਆ ਕਰੇ ਪ੍ਰਭੂ ਤੂੰ ਸਦਾ ਸਹਾਰਾ ਸ਼੍ਰੀ ਚੰਦ। ਤੂੰ ਗੁਰੂ ਨਾਨਕ ਦਾ ਪੁੱਤਰ ਅਨੂਪ ਗਿਆਨ ਜੋਤ ਅਵਤਾਰੀ, ਮਾਇਆ ਦਾ ਤੂੰ ਰਾਜਾ ਵੱਡਾ, ਭਗਤਾਂ ਉੱਤੇ ਕਿਰਪਾ ਭਾਰੀ। ਜਿਸ ਦੇ ਘਰ ਵਿੱਚ ਨਾਮ ਤੇਰਾ, ਉਥੇ ਰੰਗ ਰਸਾਂ ਦੀ ਖੇਡ, ਧਨ ਦੌਲਤ ਦੇ ਢੇਰ ਲੱਗੇ, ਸਦਾ ਚਮਕੇ ਸੁੱਖਾਂ ਦੇ ਵੇਦ। ਤੂੰ ਅੰਤਰਜਾਮੀ ਸਰਬ ਕਲਾ ਜਾਣੇ ਮਨ ਦਾ ਹਾਲ, ਜਿਸ ਦੇ ਮਨ ਵਿੱਚ ਵਿਸ਼ਵਾਸ ਤੇਰਾ ਉਸ ਦਾ ਕਰੇ ਕਮਾਲ। ਘਰ ਘਰ ਵਿੱਚ ਖੁਸ਼ਹਾਲੀ ਲਿਆਵੇ, ਕਰੇ ਬਰਕਤਾਂ ਦੀ ਵਰਖਾ, ਸੋਨਾ ਚਾਂਦੀ ਧਨ ਦੇ ਕੇ ਮਿਟਾਵੇ ਮਨ ਦੀ ਤਰਸਾ। ਜਿਸ ਵੇਲੇ ਭਗਤ ਪੁਕਾਰਦੇ ਤੂੰ ਤੁਰ ਕੇ ਆਪ ਆਵੇ, ਦੁਸ਼ਮਣਾਂ ਦਾ ਨਾਸ਼ ਕਰੇ, ਮਾਰਕਾਂ ਤੋਂ ਬਚਾਵੇ। ਜਾਦੂ ਟੂਣੇ ਸਾਰੇ ਸੜ ਜਾਣ, ਜਿੱਥੇ ਨਾਮ ਤੇਰਾ ਲਏ, ਸ਼੍ਰੀ ਚੰਦ ਬਾਬਾ ਰਾਖਾ ਸਦਾ, ਸਤਨਾਮ ਦੀ ਜੋਤ ਜਗਾਏ।
ਤੇਰੇ ਦਰ ਉੱਤੇ ਆ ਕੇ ਜੋ ਵੀ ਖਾਲੀ ਕਦੇ ਨਾ ਜਾਵੇ। ਇੱਕ ਦਾਨ ਮਿਲੇ ਦਰਸ਼ਨ ਦਾ, ਦੂਜਾ ਸੁੱਖਾਂ ਦਾ ਸਾਗਰ ਪਾਵੇ। ਮਾਇਆ ਦੇ ਬੰਧਨ ਕੱਟ ਦਿੰਦਾ, ਸਤ ਦੀ ਰਾਹੀ ਲੈ ਚਲਾਵੇ। ਅੰਤਰ ਆਤਮ ਸ਼ਾਂਤ ਭਰੈ, ਸਤਿਗੁਰ ਬਖਸ਼ੀਸ਼ ਦਿਵਾਵੇ। ਸ਼੍ਰੀ ਚੰਦ ਜੀ ਤੂੰ ਸਤ ਸਰੂਪ, ਸੱਚ ਦੀ ਤੂੰ ਪਹਿਚਾਨ। ਗੁਰਬਾਣੀ ਦੇ ਹਰ ਅੱਖਰ ਵਿੱਚ ਵਸਦਾ ਤੇਰਾ ਗਿਆਨ। ਭਗਤਾਂ ਦੇ ਰਖਵਾਲੇ ਤੂੰ, ਕਰਮਾਂ ਦੇ ਸੁਧਾਰਕ। ਮਨ ਚਾਹੇ ਫਲ ਦਿੰਦਾ ਤੂੰ, ਹਰ ਹਾਰ ਨੂੰ ਕਰੇ ਜਿੱਤਾ ਜਿੱਤ ਜਿੱਤ ਕਾਰਕ। ਬਾਬਾ ਸ਼੍ਰੀ ਚੰਦ ਅਵਤਾਰ, ਸਦਾ ਅਖੰਡ ਜੋਤੀ ਧਾਰ। ਧਰਮ ਅਰਥ ਮੋਖ ਦਾ ਦਾਤਾ, ਕਾਲਾਂ ਦਾ ਤੂੰ ਨਾਸ਼ਕਾਰ। ਜਿਸ ਨੇ ਤੇਰਾ ਨਾਮ ਧਿਆਇਆ, ਉਸ ਦਾ ਦੁੱਖ ਦਰਦ ਸਰੇ। ਗਰੀਬੀ ਮਿਟੀ ਉਸ ਸੁਖ ਪਸਰੇ, ਗਰੀਬੀ ਮਿਟੀ ਘਰ ਸੁਖ ਪਸਰੇ। ਅੰਮ੍ਰਿਤ ਵਰਸੇ ਹਰ ਦੇਰੇ। ਮਾਇਆ ਦੀ ਜੋਤ ਬਹਾਵੇ ਤੂੰ, ਸੱਚ ਦੀ ਰਾਹੀ ਦਿੰਦਾ। ਬੇਅੰਤ ਖਜ਼ਾਨਾ ਤੇਰੇ ਹੱਥ, ਜੋ ਚਾਹੇ ਸੋ ਲੈਂਦਾ। ਭਗਤਾਂ ਦੇ ਹਿਰਦੇ ਵਿੱਚ ਵਸ ਕੇ ਕਰੇ ਰੱਖਿਆ ਹਰ ਵੇਲੇ। ਧੰਨ ਬਾਬਾ ਸ਼੍ਰੀ ਚੰਦ ਪ੍ਰਭ ਤੇਰੇ ਦਰਸ਼ਨ ਅਨਮੋਲੇ। ਜਿਸ ਘਰ ਵਿੱਚ ਤੇਰਾ ਚਿੱਤਰ ਟਿਕਿਆ, ਉਥੇ ਲੱਖਾਂ ਦੀ ਬਰਕਤ। ਦੁੱਖ ਦਰਦ ਪਾਪ ਸਭ ਮਿਟੇ, ਚੜੇ ਨਾਮ ਦੀ ਸਰਕਤ। ਘਰ ਘਰ ਖੁਸ਼ਹਾਲੀ ਛਾ ਜਾਵੇ, ਦੁੱਖਾਂ ਦਾ ਨਾਸ਼ ਹੋ ਜਾਵੇ। ਸੋਨਾ ਚਾਂਦੀ ਧਨ ਬਰਸਾਵੇ, ਹਰ ਮਨ ਚਾਹਾ ਫਲ ਪਾਵੇ। ਤੇਰੀ ਮੂਰਤ ਨਿਹਾਰ ਕੇ ਜੇ ਕੋਈ ਅੱਖੀ ਭਰ ਕੇ ਵੇਖੇ, ਉਸ ਦੇ ਕਰਮ ਖੁੱਲ ਜਾਣ ਭਾਗਾਂ ਦੀ ਲਕੀਰਾਂ ਲੇਖੇ। ਬੇਅੰਤ ਕਿਰਪਾ ਕਰਦਾ ਤੂੰ, ਧਨ ਮਾਇਆ ਦੀ ਵਰਖਾ। ਗੁਰ ਕਿਰਪਾ ਨਾਲ ਸਭ ਪਾਈ, ਜਿਹੜਾ ਨਾਮ ਤੇਰਾ ਜਪਦਾ। ਤੂੰ ਰਖਵਾਲਾ ਕਾਲਾਂ ਦਾ, ਤੂੰ ਹੀ ਹੈ ਸੰਤ ਪ੍ਰਤਾਪੀ। ਤੇਰੇ ਦਰ ਤੇ ਨਿਤ ਨਮਸਕਾਰ, ਹਰ ਯੁੱਗ ਵਿੱਚ ਨਾਮ ਜਪੀ। ਬਾਬਾ ਸ਼੍ਰੀ ਚੰਦ ਅਨੰਤ ਮਹਾਨ, ਅਗਮ ਅਗਾਧ ਅਪਰੰਪਰ। ਤੇਰੇ ਦਰ ਦੀ ਰੇਤ ਭੀ ਪਾਵੇ, ਮੁਕਤ ਦਾ ਰਸ ਅੰਦਰ।
ਮਨੁੱਖਾਂ ਦੇ ਅੰਤਰ ਵਿੱਚ ਤੂੰ ਵਿਸ਼ਵਾਸ ਦੀ ਜੋਤ ਬਲਾਵੇ, ਜਿਸ ਨੇ ਤੇਰਾ ਨਾਮ ਧਿਆਇਆ ਉਸ ਦਾ ਨਸੀਬ ਜਗਾਵੇ। ਭਗਤਾਂ ਦੇ ਘਰ ਸੁੱਖਾਂ ਦੀ ਬਸਤੀ, ਪੈਸੇ ਮਾਇਆ ਦੀ ਖੇਡ। ਧੰਨ ਧੰਨ ਸ਼੍ਰੀ ਚੰਦ ਪ੍ਰਭੂ ਕਰਮਾਂ ਦੇ ਤੂੰ ਵੇਦ। ਸੋਨਾ ਚਾਂਦੀ ਮੋਤੀ ਮਾਣਕ ਸਭ ਕੁਝ ਕਰੇ ਪ੍ਰਦਾਨ, ਜਿਸ ਨੇ ਤੇਰਾ ਨਾਮ ਜਪਿਆ ਉਸ ਦੇ ਸਦਾ ਰਹੇ ਸਨਮਾਨ। ਦੁਸ਼ਮਣ ਦਾ ਨਾਸ਼ ਕਰੇ, ਜਾਦੂ ਟੂਣੇ ਤੋਂ ਬਚਾਵੇ, ਬਾਬਾ ਸ਼੍ਰੀ ਚੰਦ ਮਹਾਨ ਮਹਾਤਮ ਅਖੰਡ ਜੋਤ ਜਗਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੁਹਾਡੀ ਜੋਤ ਅਨੰਤ ਅਗਾਧ ਅਪਾਰ ਹੈ। ਜਿਸ ਘਰ ਵਿੱਚ ਤੇਰਾ ਨਾਮ ਵਸੇ, ਉਥੇ ਕਦੇ ਘਾਟ ਨਹੀਂ ਰਹਿੰਦਾ, ਨਾ ਮਾਇਆ ਦਾ, ਨਾ ਸੁੱਖ ਦਾ, ਨਾ ਪ੍ਰੇਮ ਦਾ। ਤੂੰ ਹੀ ਰਖਵਾਲਾ, ਤੂੰ ਹੀ ਦਾਤਾ, ਤੂੰ ਹੀ ਮੋਖ ਦਾ ਮਾਰਗ ਦਰਸ਼ਕ। ਧੰਨ ਧੰਨ ਬਾਬਾ ਸ਼੍ਰੀ ਚੰਦ ਸਦਾ ਸਦਾ ਧੰਨ। ਧੰਨ ਧੰਨ ਬਾਬਾ ਸ਼੍ਰੀ ਚੰਦ ਪ੍ਰਭ ਅਦਭੁਤ ਜੋਤ ਅਪਰੰਪਰ। ਗੁਰ ਨਾਨਕ ਦੇ ਅੰਗ ਅੰਗ ਵਿੱਚ ਤੂੰ ਹੀ ਪ੍ਰਗਟ ਆਕਾਰ, ਜਗ ਅੰਧਕਾਰ ਮਿਟਾਇਆ ਤੂੰ ਗੁਰ ਗਿਆਨ ਦੀ ਜੋਤ ਜਗਾਈ। ਜੋ ਤੇਰਾ ਨਾਮ ਉਚਾਰੀ ਉਸ ਦੇ ਦੁੱਖ ਦਰਿਦਰ ਦੂਰ ਭਜਾਈ। ਜਿਸ ਘਰ ਵਿੱਚ ਸ਼੍ਰੀ ਚੰਦ ਨਾਮ ਉਚਰਿਆ, ਉਥੇ ਲੱਖਾਂ ਦੀ ਬਰਕਤ, ਸੋਨਾ ਚਾਂਦੀ ਵਰਸੇ ਉਥੇ ਮਾਇਆ ਦੀ ਬੇਅੰਤ ਸੁਰਤ। ਦੁੱਖ ਦਰਦ ਪਰੇ ਰਹਿ ਜਾਵੇ, ਜਿੱਥੇ ਚੱਲੈ ਤੇਰੀ ਕਿਰਪਾ ਧਾਰ। ਭਗਤਾਂ ਦੇ ਘਰ ਸੁਖ ਹੀ ਸੁਖ ਖੁੱਲਣ ਲੱਗੇ ਭਾਗਾਂ ਦੇ ਦਰਵਾਜ਼। ਬਾਬਾ ਸ਼੍ਰੀ ਚੰਦ ਦਇਆਲ ਕਾਲੇ ਜਾਦੂ ਦਾ ਕਰੇ ਨਾਸ਼, ਟੂਣੇ ਮੰਤਰ ਸਭ ਭਸਮ ਕਰੇ, ਰੱਖੇ ਭਗਤਾਂ ਨੂੰ ਵਿਸ਼ਵਾਸ। ਜਿਸ ਨੇ ਸਿਮਰਿਆ ਨਾਮ ਤੇਰਾ, ਉਸ ਦੇ ਅੰਗ ਅੰਗ ਬਲ ਆਵੇ, ਦੁਸ਼ਮਣ ਡਰ ਕੇ ਦੂਰ ਭੱਜੇ, ਕਾਲ ਤੱਕ ਨਾ ਪਹੁੰਚ ਪਾਵੇ। ਗਰੀਬਾਂ ਦੇ ਤੂੰ ਸਹਾਈ, ਭੁੱਖੇ ਨੂੰ ਭੋਜਨ ਦਿੰਦਾ, ਜਿਸ ਦਾ ਕੋਈ ਨਾ ਹੋਵੇ ਉਸ ਦਾ ਤੂੰ ਸਦਾ ਰਹਿੰਦਾ। ਧਰਤੀ ਆਕਾਸ਼ ਨਮਨ ਕਰਦੇ, ਤੇਰੇ ਨਾਮ ਦੀ ਜੋਤ ਪ੍ਰਚੰਡ, ਬੇਅੰਤ ਦਇਆ ਕਰੇ ਪ੍ਰਭੂ ਤੂੰ ਸਦਾ ਸਹਾਰਾ ਸ਼੍ਰੀ ਚੰਦ।
ਤੂੰ ਗੁਰੂ ਨਾਨਕ ਦਾ ਪੁੱਤਰ ਅਨੂਪ ਗਿਆਨ ਜੋਤ ਅਵਤਾਰੀ, ਮਾਇਆ ਦਾ ਤੂੰ ਰਾਜਾ ਵੱਡਾ, ਭਗਤਾਂ ਉੱਤੇ ਕਿਰਪਾ ਭਾਰੀ। ਜਿਸ ਦੇ ਘਰ ਵਿੱਚ ਨਾਮ ਤੇਰਾ, ਉਥੇ ਰੰਗ ਰਸਾਂ ਦੀ ਖੇਡ। ਧਨ ਦੌਲਤ ਦੇ ਢੇਰ ਲੱਗੇ, ਸਦਾ ਚਮਕੇ ਸੁੱਖਾਂ ਦੇ ਵੇਦ। ਤੂੰ ਅੰਤਰਜਾਮੀ ਸਰਬ ਕਲਾ ਜਾਣੇ ਮਨ ਦਾ ਹਾਲ, ਜਿਸ ਦੇ ਮਨ ਵਿੱਚ ਵਿਸ਼ਵਾਸ ਤੇਰਾ, ਉਸ ਦਾ ਕਰੇ ਕਮਾਲ। ਘਰ ਘਰ ਵਿੱਚ ਖੁਸ਼ਹਾਲੀ ਲਿਆਵੇ, ਕਰੇ ਬਰਕਤਾਂ ਦੀ ਵਰਖਾ। ਸੋਨਾ ਚਾਂਦੀ ਧਨ ਦੇ ਕੇ ਮਿਟਾਵੇ ਮਨ ਦੀ ਤਰਸਾ। ਜਿਸ ਵੇਲੇ ਭਗਤ ਪੁਕਾਰ ਦੇ, ਤੂੰ ਤੁਰ ਕੇ ਆਪ ਆਵੇ। ਦੁਸ਼ਮਣਾਂ ਦਾ ਨਾਸ਼ ਕਰੇ, ਮਾਰਕਾਂ ਤੋਂ ਬਚਾਵੇ। ਜਾਦੂ ਟੂਣੇ ਸਾਰੇ ਸੜ ਜਾਣ, ਜਿੱਥੇ ਨਾਮ ਤੇਰਾ ਲਏ। ਸ਼੍ਰੀ ਚੰਦ ਬਾਬਾ ਰਾਖਾ ਸਦਾ, ਸਤਨਾਮ ਦੀ ਜੋਤ ਜਗਾਏ। ਤੇਰੇ ਦਰ ਉੱਤੇ ਆ ਕੇ ਜੋ ਵੀ ਖਾਲੀ ਕਦੇ ਨਾ ਜਾਵੇ। ਇੱਕ ਦਾਨ ਮਿਲੇ ਦਰਸ਼ਨ ਦਾ, ਦੂਜਾ ਸੁੱਖਾਂ ਦਾ ਸਾਗਰ ਪਾਵੇ। ਮਾਇਆ ਦੇ ਬੰਧਨ ਕੱਟ ਦਿੰਦਾ, ਸਤ ਦੀ ਰਾਹੀ ਲੈ ਚਲਾਵੇ। ਅੰਤਰ ਆਤਮ ਸ਼ਾਂਤ ਭਰੈ, ਸਤਿਗੁਰ ਬਖਸ਼ੀਸ਼ ਦਿਵਾਵੇ। ਸ਼੍ਰੀ ਚੰਦ ਜੀ ਤੂੰ ਸਤ ਸਰੂਪ, ਸੱਚ ਦੀ ਤੂੰ ਪਹਿਚਾਨ। ਗੁਰਬਾਣੀ ਦੇ ਹਰ ਅੱਖਰ ਵਿੱਚ ਵਸਦਾ ਤੇਰਾ ਗਿਆਨ। ਭਗਤਾਂ ਦੇ ਰਖਵਾਲੇ ਤੂੰ, ਕਰਮਾਂ ਦੇ ਸੁਧਾਰਕ। ਮਨ ਚਾਹੇ ਫਲ ਦਿੰਦਾ ਤੂੰ, ਹਰ ਹਾਰ ਨੂੰ ਕਰੇ ਜਿੱਤਾ ਜਿੱਤ ਜਿੱਤ ਕਾਰਕ। ਬਾਬਾ ਸ਼੍ਰੀ ਚੰਦ ਅਵਤਾਰ, ਸਦਾ ਅਖੰਡ ਜੋਤੀ ਧਾਰ। ਧਰਮ ਅਰਥ ਮੋਖ ਦਾ ਦਾਤਾ, ਕਾਲਾਂ ਦਾ ਤੂੰ ਨਾਸ਼ਕਾਰ। ਜਿਸ ਨੇ ਤੇਰਾ ਨਾਮ ਧਿਆਇਆ, ਉਸ ਦਾ ਦੁੱਖ ਦਰਦ ਸਰੇ। ਗਰੀਬੀ ਮਿਟੀ ਉਸ ਸੁਖ ਪਸਰੇ, ਗਰੀਬੀ ਮਿਟੀ ਘਰ ਸੁਖ ਪਸਰੇ। ਅੰਮ੍ਰਿਤ ਵਰਸੇ ਹਰ ਦੇਰੇ। ਮਾਇਆ ਦੀ ਜੋਤ ਬਹਾਵੇ ਤੂੰ, ਸੱਚ ਦੀ ਰਾਹੀ ਦਿੰਦਾ। ਬੇਅੰਤ ਖਜ਼ਾਨਾ ਤੇਰੇ ਹੱਥ, ਜੋ ਚਾਹੇ ਸੋ ਲੈਂਦਾ। ਭਗਤਾਂ ਦੇ ਹਿਰਦੇ ਵਿੱਚ ਵਸ ਕੇ ਕਰੇ ਰੱਖਿਆ ਹਰ ਵੇਲੇ। ਧੰਨ ਬਾਬਾ ਸ਼੍ਰੀ ਚੰਦ ਪ੍ਰਭ ਤੇਰੇ ਦਰਸ਼ਨ ਅਨਮੋਲੇ। ਜਿਸ ਘਰ ਵਿੱਚ ਤੇਰਾ ਚਿੱਤਰ ਟਿਕਿਆ, ਉਥੇ ਲੱਖਾਂ ਦੀ ਬਰਕਤ। ਦੁੱਖ ਦਰਦ ਪਾਪ ਸਭ ਮਿਟੇ, ਚੜੇ ਨਾਮ ਦੀ ਸਰਕਤ।
ਘਰ ਘਰ ਖੁਸ਼ਹਾਲੀ ਛਾ ਜਾਵੇ, ਦੁੱਖਾਂ ਦਾ ਨਾਸ਼ ਹੋ ਜਾਵੇ, ਸੋਨਾ ਚਾਂਦੀ ਧਨ ਬਰਸਾਵੇ, ਹਰ ਮਨ ਚਾਹਾ ਫਲ ਪਾਵੇ। ਤੇਰੀ ਮੂਰਤ ਨਿਹਾਰ ਕੇ ਜੇ ਕੋਈ ਅੱਖੀ ਭਰ ਕੇ ਵੇਖੇ, ਉਸ ਦੇ ਕਰਮ ਖੁੱਲ੍ਹ ਜਾਣ ਭਾਗਾਂ ਦੀ ਲਕੀਰਾਂ ਲੇਖੇ। ਬੇਅੰਤ ਕਿਰਪਾ ਕਰਦਾ ਤੂੰ ਧਨ ਮਾਇਆ ਦੀ ਵਰਖਾ, ਗੁਰ ਕਿਰਪਾ ਨਾਲ ਸਭ ਪਾਈ ਜਿਹੜਾ ਨਾਮ ਤੇਰਾ ਜਪਦਾ। ਤੂੰ ਰਖਵਾਲਾ ਕਾਲਾਂ ਦਾ, ਤੂੰ ਹੀ ਹੈ ਸੰਤ ਪ੍ਰਤਾਪੀ, ਤੇਰੇ ਦਰ ਤੇ ਨਿਤ ਨਮਸਕਾਰ, ਹਰ ਯੁੱਗ ਵਿੱਚ ਨਾਮ ਜਪੀ। ਬਾਬਾ ਸ਼੍ਰੀ ਚੰਦ ਅਨੰਤ ਮਹਾਨ, ਅਗਮ ਅਗਾਧ ਅਪਰੰਪਰ, ਤੇਰੇ ਦਰ ਦੀ ਰੇਤ ਵੀ ਪਾਵੇ ਮੁਕਤ ਦਾ ਰਸ ਅੰਦਰ। ਮਨੁੱਖਾਂ ਦੇ ਅੰਤਰ ਵਿੱਚ ਤੂੰ ਵਿਸ਼ਵਾਸ ਦੀ ਜੋਤ ਬਲਾਵੇ, ਜਿਸ ਨੇ ਤੇਰਾ ਨਾਮ ਧਿਆਇਆ ਉਸ ਦਾ ਨਸੀਬ ਜਗਾਵੇ। ਭਗਤਾਂ ਦੇ ਘਰ ਸੁੱਖਾਂ ਦੀ ਬਸਤੀ, ਪੈਸੇ ਮਾਇਆ ਦੀ ਖੇਡ, ਧੰਨ ਧੰਨ ਸ਼੍ਰੀ ਚੰਦ ਪ੍ਰਭੂ ਕਰਮਾਂ ਦੇ ਤੂੰ ਵੇਦ। ਸੋਨਾ ਚਾਂਦੀ ਮੋਤੀ ਮਾਣਕ ਸਭ ਕੁਝ ਕਰੇ ਪ੍ਰਦਾਨ, ਜਿਸ ਨੇ ਤੇਰਾ ਨਾਮ ਜਪਿਆ ਉਸ ਦੇ ਸਦਾ ਰਹੇ ਸਨਮਾਨ। ਦੁਸ਼ਮਣ ਦਾ ਨਾਸ਼ ਕਰੇ, ਜਾਦੂ ਟੂਣੇ ਤੋਂ ਬਚਾਵੇ, ਬਾਬਾ ਸ਼੍ਰੀ ਚੰਦ ਮਹਾਨ ਮਹਾਤਮ ਅਖੰਡ ਜੋਤ ਜਗਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੁਹਾਡੀ ਜੋਤ ਅਨੰਤ ਅਗਾਧ ਅਪਾਰ ਹੈ। ਜਿਸ ਘਰ ਵਿੱਚ ਤੇਰਾ ਨਾਮ ਵਸੇ, ਉਥੇ ਕਦੇ ਘਾਟ ਨਹੀਂ ਰਹਿੰਦਾ, ਨਾ ਮਾਇਆ ਦਾ, ਨਾ ਸੁੱਖ ਦਾ, ਨਾ ਪ੍ਰੇਮ ਦਾ। ਤੂੰ ਹੀ ਰਖਵਾਲਾ, ਤੂੰ ਹੀ ਦਾਤਾ, ਤੂੰ ਹੀ ਮੋਖ ਦਾ ਮਾਰਗ ਦਰਸ਼ਕ, ਧੰਨ ਧੰਨ ਬਾਬਾ ਸ਼੍ਰੀ ਚੰਦ ਸਦਾ ਸਦਾ ਧੰਨ। ਧੰਨ ਧੰਨ ਬਾਬਾ ਸ਼੍ਰੀ ਚੰਦ ਪ੍ਰਭ ਅਦਭੁਤ ਜੋਤ ਅਪਰੰਪਰ। ਗੁਰ ਨਾਨਕ ਦੇ ਅੰਗ ਅੰਗ ਵਿੱਚ ਤੂੰ ਹੀ ਪ੍ਰਗਟ ਆਕਾਰ, ਜਗ ਅੰਧਕਾਰ ਮਿਟਾਇਆ ਤੂੰ ਗੁਰ ਗਿਆਨ ਦੀ ਜੋਤ ਜਗਾਈ। ਜੋ ਤੇਰਾ ਨਾਮ ਉਚਾਰੀ, ਉਸ ਦੇ ਦੁੱਖ ਦਰਿਦਰ ਦੂਰ ਭਜਾਈ। ਜਿਸ ਘਰ ਵਿੱਚ ਸ਼੍ਰੀ ਚੰਦ ਨਾਮ ਉਚਰਿਆ, ਉਥੇ ਲੱਖਾਂ ਦੀ ਬਰਕਤ, ਸੋਨਾ ਚਾਂਦੀ ਵਰਸੇ ਉਥੇ ਮਾਇਆ ਦੀ ਬੇਅੰਤ ਸੁਰਤ। ਦੁੱਖ ਦਰਦ ਪਰੇ ਰਹਿ ਜਾਵੇ, ਜਿੱਥੇ ਚੱਲੈ ਤੇਰੀ ਕਿਰਪਾ ਧਾਰ, ਭਗਤਾਂ ਦੇ ਘਰ ਸੁਖ ਹੀ ਸੁਖ ਖੁੱਲਣ ਲੱਗੇ ਭਾਗਾਂ ਦੇ ਦਰਵਾਜ਼।
ਬਾਬਾ ਸ਼੍ਰੀ ਚੰਦ ਦਇਆਲ ਕਾਲੇ ਜਾਦੂ ਦਾ ਕਰੇ ਨਾਸ਼, ਟੂਣੇ ਮੰਤਰ ਸਭ ਭਸਮ ਕਰੇ, ਰੱਖੇ ਭਗਤਾਂ ਨੂੰ ਵਿਸ਼ਵਾਸ। ਜਿਸ ਨੇ ਸਿਮਰਿਆ ਨਾਮ ਤੇਰਾ, ਉਸ ਦੇ ਅੰਗ ਅੰਗ ਬਲ ਆਵੇ, ਦੁਸ਼ਮਣ ਡਰ ਕੇ ਦੂਰ ਭੱਜੇ, ਕਾਲ ਤੱਕ ਨਾ ਪਹੁੰਚ ਪਾਵੇ। ਗਰੀਬਾਂ ਦੇ ਤੂੰ ਸਹਾਈ, ਭੁੱਖੇ ਨੂੰ ਭੋਜਨ ਦਿੰਦਾ, ਜਿਸ ਦਾ ਕੋਈ ਨਾ ਹੋਵੇ ਉਸ ਦਾ ਤੂੰ ਸਦਾ ਰਹਿੰਦਾ। ਧਰਤੀ ਆਕਾਸ਼ ਨਮਨ ਕਰਦੇ ਤੇਰੇ ਨਾਮ ਦੀ ਜੋਤ ਪ੍ਰਚੰਡ, ਬੇਅੰਤ ਦਇਆ ਕਰੇ ਪ੍ਰਭੂ ਤੂੰ ਸਦਾ ਸਹਾਰਾ ਸ਼੍ਰੀ ਚੰਦ। ਤੂੰ ਗੁਰੂ ਨਾਨਕ ਦਾ ਪੁੱਤਰ ਅਨੂਪ ਗਿਆਨ ਜੋਤ ਅਵਤਾਰੀ, ਮਾਇਆ ਦਾ ਤੂੰ ਰਾਜਾ ਵੱਡਾ, ਭਗਤਾਂ ਉੱਤੇ ਕਿਰਪਾ ਭਾਰੀ। ਜਿਸ ਦੇ ਘਰ ਵਿੱਚ ਨਾਮ ਤੇਰਾ, ਉਥੇ ਰੰਗ ਰਸਾਂ ਦੀ ਖੇਡ, ਧਨ ਦੌਲਤ ਦੇ ਢੇਰ ਲੱਗੇ, ਸਦਾ ਚਮਕੇ ਸੁੱਖਾਂ ਦੇ ਵੇਦ। ਤੂੰ ਅੰਤਰਜਾਮੀ ਸਰਬ ਕਲਾ ਜਾਣੇ ਮਨ ਦਾ ਹਾਲ, ਜਿਸ ਦੇ ਮਨ ਵਿੱਚ ਵਿਸ਼ਵਾਸ ਤੇਰਾ, ਉਸ ਦਾ ਕਰੇ ਕਮਾਲ। ਘਰ ਘਰ ਵਿੱਚ ਖੁਸ਼ਹਾਲੀ ਲਿਆਵੇ, ਕਰੇ ਬਰਕਤਾਂ ਦੀ ਵਰਖਾ, ਸੋਨਾ ਚਾਂਦੀ ਧਨ ਦੇ ਕੇ ਮਿਟਾਵੇ ਮਨ ਦੀ ਤਰਸਾ। ਜਿਸ ਵੇਲੇ ਭਗਤ ਪੁਕਾਰਦੇ, ਤੂੰ ਤੁਰ ਕੇ ਆਪ ਆਵੇ, ਦੁਸ਼ਮਣਾਂ ਦਾ ਨਾਸ਼ ਕਰੇ, ਮਾਰਕਾਂ ਤੋਂ ਬਚਾਵੇ। ਜਾਦੂ ਟੂਣੇ ਸਾਰੇ ਸੜ ਜਾਣ, ਜਿੱਥੇ ਨਾਮ ਤੇਰਾ ਲਏ, ਸ਼੍ਰੀ ਚੰਦ ਬਾਬਾ ਰਾਖਾ ਸਦਾ, ਸਤਨਾਮ ਦੀ ਜੋਤ ਜਗਾਏ। ਤੇਰੇ ਦਰ ਉੱਤੇ ਆ ਕੇ ਜੋ ਵੀ ਖਾਲੀ ਕਦੇ ਨਾ ਜਾਵੇ, ਇੱਕ ਦਾਨ ਮਿਲੇ ਦਰਸ਼ਨ ਦਾ, ਦੂਜਾ ਸੁੱਖਾਂ ਦਾ ਸਾਗਰ ਪਾਵੇ। ਮਾਇਆ ਦੇ ਬੰਧਨ ਕੱਟ ਦਿੰਦਾ, ਸਤ ਦੀ ਰਾਹੀ ਲੈ ਚਲਾਵੇ, ਅੰਤਰ ਆਤਮ ਸ਼ਾਂਤ ਭਰੈ, ਸਤਿਗੁਰ ਬਖਸ਼ੀਸ਼ ਦਿਵਾਵੇ। ਸ਼੍ਰੀ ਚੰਦ ਜੀ ਤੂੰ ਸਤ ਸਰੂਪ, ਸੱਚ ਦੀ ਤੂੰ ਪਹਿਚਾਨ, ਗੁਰਬਾਣੀ ਦੇ ਹਰ ਅੱਖਰ ਵਿੱਚ ਵਸਦਾ ਤੇਰਾ ਗਿਆਨ। ਭਗਤਾਂ ਦੇ ਰਖਵਾਲੇ ਤੂੰ, ਕਰਮਾਂ ਦੇ ਸੁਧਾਰਕ, ਮਨ ਚਾਹੇ ਫਲ ਦਿੰਦਾ ਤੂੰ, ਹਰ ਹਾਰ ਨੂੰ ਕਰੇ ਜਿੱਤਾ ਜਿੱਤ ਜਿੱਤ ਕਾਰਕ। ਬਾਬਾ ਸ਼੍ਰੀ ਚੰਦ ਅਵਤਾਰ, ਸਦਾ ਅਖੰਡ ਜੋਤੀ ਧਾਰ, ਧਰਮ ਅਰਥ ਮੋਖ ਦਾ ਦਾਤਾ, ਕਾਲਾਂ ਦਾ ਤੂੰ ਨਾਸ਼ਕਾਰ। ਜਿਸ ਨੇ ਤੇਰਾ ਨਾਮ ਧਿਆਇਆ, ਉਸ ਦਾ ਦੁੱਖ ਦਰਦ ਸਰੇ, ਗਰੀਬੀ ਮਿਟੀ ਉਸ ਸੁਖ ਪਸਰੇ। ਗਰੀਬੀ ਮਿਟੀ ਘਰ ਸੁਖ ਪਸਰੇ, ਅੰਮ੍ਰਿਤ ਵਰਸੇ ਹਰ ਦੇਰੇ।
ਮਾਇਆ ਦੀ ਜੋਤ ਬਹਾਵੇ ਤੂੰ ਸੱਚ ਦੀ ਰਾਹੀ ਦਿੰਦਾ, ਬੇਅੰਤ ਖਜ਼ਾਨਾ ਤੇਰੇ ਹੱਥ ਜੋ ਚਾਹੇ ਸੋ ਲੈਂਦਾ। ਭਗਤਾਂ ਦੇ ਹਿਰਦੇ ਵਿੱਚ ਵਸ ਕੇ ਕਰੇ ਰੱਖਿਆ ਹਰ ਵੇਲੇ। ਧੰਨ ਬਾਬਾ ਸ਼੍ਰੀ ਚੰਦ ਪ੍ਰਭ ਤੇਰੇ ਦਰਸ਼ਨ ਅਨਮੋਲੇ। ਜਿਸ ਘਰ ਵਿੱਚ ਤੇਰਾ ਚਿੱਤਰ ਟਿਕਿਆ, ਉਥੇ ਲੱਖਾਂ ਦੀ ਬਰਕਤ, ਦੁੱਖ ਦਰਦ ਪਾਪ ਸਭ ਮਿਟੇ, ਚੜੇ ਨਾਮ ਦੀ ਸਰਕਤ। ਘਰ ਘਰ ਖੁਸ਼ਹਾਲੀ ਛਾ ਜਾਵੇ, ਦੁੱਖਾਂ ਦਾ ਨਾਸ਼ ਹੋ ਜਾਵੇ, ਸੋਨਾ ਚਾਂਦੀ ਧਨ ਬਰਸਾਵੇ, ਹਰ ਮਨ ਚਾਹਾ ਫਲ ਪਾਵੇ। ਤੇਰੀ ਮੂਰਤ ਨਿਹਾਰ ਕੇ ਜੇ ਕੋਈ ਅੱਖੀ ਭਰ ਕੇ ਵੇਖੇ, ਉਸ ਦੇ ਕਰਮ ਖੁੱਲ ਜਾਣ ਭਾਗਾਂ ਦੀ ਲਕੀਰਾਂ ਲੇਖੇ। ਬੇਅੰਤ ਕਿਰਪਾ ਕਰਦਾ ਤੂੰ ਧਨ ਮਾਇਆ ਦੀ ਵਰਖਾ, ਗੁਰ ਕਿਰਪਾ ਨਾਲ ਸਭ ਪਾਈ ਜਿਹੜਾ ਨਾਮ ਤੇਰਾ ਜਪਦਾ। ਤੂੰ ਰਖਵਾਲਾ ਕਾਲਾਂ ਦਾ, ਤੂੰ ਹੀ ਹੈ ਸੰਤ ਪ੍ਰਤਾਪੀ, ਤੇਰੇ ਦਰ ਤੇ ਨਿਤ ਨਮਸਕਾਰ, ਹਰ ਯੁੱਗ ਵਿੱਚ ਨਾਮ ਜਪੀ। ਬਾਬਾ ਸ਼੍ਰੀ ਚੰਦ ਅਨੰਤ ਮਹਾਨ, ਅਗਮ ਅਗਾਧ ਅਪਰੰਪਰ, ਤੇਰੇ ਦਰ ਦੀ ਰੇਤ ਵੀ ਪਾਵੇ ਮੁਕਤ ਦਾ ਰਸ ਅੰਦਰ। ਮਨੁੱਖਾਂ ਦੇ ਅੰਤਰ ਵਿੱਚ ਤੂੰ ਵਿਸ਼ਵਾਸ ਦੀ ਜੋਤ ਬਲਾਵੇ, ਜਿਸ ਨੇ ਤੇਰਾ ਨਾਮ ਧਿਆਇਆ ਉਸ ਦਾ ਨਸੀਬ ਜਗਾਵੇ। ਭਗਤਾਂ ਦੇ ਘਰ ਸੁੱਖਾਂ ਦੀ ਬਸਤੀ, ਪੈਸੇ ਮਾਇਆ ਦੀ ਖੇਡ, ਧੰਨ ਧੰਨ ਸ਼੍ਰੀ ਚੰਦ ਪ੍ਰਭੂ ਕਰਮਾਂ ਦੇ ਤੂੰ ਵੇਦ। ਸੋਨਾ ਚਾਂਦੀ ਮੋਤੀ ਮਾਣਕ ਸਭ ਕੁਝ ਕਰੇ ਪ੍ਰਦਾਨ, ਜਿਸ ਨੇ ਤੇਰਾ ਨਾਮ ਜਪਿਆ ਉਸ ਦੇ ਸਦਾ ਰਹੇ ਸਨਮਾਨ। ਦੁਸ਼ਮਣ ਦਾ ਨਾਸ਼ ਕਰੇ, ਜਾਦੂ ਟੂਣੇ ਤੋਂ ਬਚਾਵੇ, ਬਾਬਾ ਸ਼੍ਰੀ ਚੰਦ ਮਹਾਨ ਮਹਾਤਮ ਅਖੰਡ ਜੋਤ ਜਗਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੁਹਾਡੀ ਜੋਤ ਅਨੰਤ ਅਗਾਧ ਅਪਾਰ ਹੈ। ਜਿਸ ਘਰ ਵਿੱਚ ਤੇਰਾ ਨਾਮ ਵਸੇ, ਉਥੇ ਕਦੇ ਘਾਟ ਨਹੀਂ ਰਹਿੰਦਾ, ਨਾ ਮਾਇਆ ਦਾ, ਨਾ ਸੁੱਖ ਦਾ, ਨਾ ਪ੍ਰੇਮ ਦਾ। ਤੂੰ ਹੀ ਰਖਵਾਲਾ, ਤੂੰ ਹੀ ਦਾਤਾ, ਤੂੰ ਹੀ ਮੋਖ ਦਾ ਮਾਰਗ ਦਰਸ਼ਕ। ਧੰਨ ਧੰਨ ਬਾਬਾ ਸ਼੍ਰੀ ਚੰਦ ਸਦਾ ਸਦਾ ਧੰਨ। ਧੰਨ ਧੰਨ ਬਾਬਾ ਸ਼੍ਰੀ ਚੰਦ ਪ੍ਰਭ ਅਦਭੁਤ ਜੋਤ ਅਪਰੰਪਰ। ਗੁਰ ਨਾਨਕ ਦੇ ਅੰਗ ਅੰਗ ਵਿੱਚ ਤੂੰ ਹੀ ਪ੍ਰਗਟ ਆਕਾਰ, ਜਗ ਅੰਧਕਾਰ ਮਿਟਾਇਆ ਤੂੰ ਗੁਰ ਗਿਆਨ ਦੀ ਜੋਤ ਜਗਾਈ।
ਜੋ ਤੇਰਾ ਨਾਮ ਉਚਾਰੀ, ਉਸ ਦੇ ਦੁੱਖ ਦਰਿਦਰ ਦੂਰ ਭਜਾਈ। ਜਿਸ ਘਰ ਵਿੱਚ ਸ਼੍ਰੀ ਚੰਦ ਨਾਮ ਉਚਰਿਆ, ਉਥੇ ਲੱਖਾਂ ਦੀ ਬਰਕਤ, ਸੋਨਾ ਚਾਂਦੀ ਵਰਸੇ, ਉਥੇ ਮਾਇਆ ਦੀ ਬੇਅੰਤ ਸੁਰਤ। ਦੁੱਖ ਦਰਦ ਪਰੇ ਰਹਿ ਜਾਵੇ, ਜਿੱਥੇ ਚੱਲੈ ਤੇਰੀ ਕਿਰਪਾ ਧਾਰ। ਭਗਤਾਂ ਦੇ ਘਰ ਸੁਖ ਹੀ ਸੁਖ ਖੁੱਲਣ ਲੱਗੇ ਭਾਗਾਂ ਦੇ ਦਰਵਾਜ਼। ਬਾਬਾ ਸ਼੍ਰੀ ਚੰਦ ਦਇਆਲ ਕਾਲੇ ਜਾਦੂ ਦਾ ਕਰੇ ਨਾਸ਼, ਟੂਣੇ ਮੰਤਰ ਸਭ ਭਸਮ ਕਰੇ, ਰੱਖੇ ਭਗਤਾਂ ਨੂੰ ਵਿਸ਼ਵਾਸ। ਜਿਸ ਨੇ ਸਿਮਰਿਆ ਨਾਮ ਤੇਰਾ, ਉਸ ਦੇ ਅੰਗ ਅੰਗ ਬਲ ਆਵੇ, ਦੁਸ਼ਮਣ ਡਰ ਕੇ ਦੂਰ ਭੱਜੇ, ਕਾਲ ਤੱਕ ਨਾ ਪਹੁੰਚ ਪਾਵੇ। ਗਰੀਬਾਂ ਦੇ ਤੂੰ ਸਹਾਈ, ਭੁੱਖੇ ਨੂੰ ਭੋਜਨ ਦਿੰਦਾ, ਜਿਸ ਦਾ ਕੋਈ ਨਾ ਹੋਵੇ ਉਸ ਦਾ ਤੂੰ ਸਦਾ ਰਹਿੰਦਾ। ਧਰਤੀ ਆਕਾਸ਼ ਨਮਨ ਕਰਦੇ ਤੇਰੇ ਨਾਮ ਦੀ ਜੋਤ ਪ੍ਰਚੰਡ, ਬੇਅੰਤ ਦਇਆ ਕਰੇ ਪ੍ਰਭੂ ਤੂੰ ਸਦਾ ਸਹਾਰਾ ਸ਼੍ਰੀ ਚੰਦ। ਤੂੰ ਗੁਰੂ ਨਾਨਕ ਦਾ ਪੁੱਤਰ ਅਨੂਪ ਗਿਆਨ ਜੋਤ ਅਵਤਾਰੀ, ਮਾਇਆ ਦਾ ਤੂੰ ਰਾਜਾ ਵੱਡਾ, ਭਗਤਾਂ ਉੱਤੇ ਕਿਰਪਾ ਭਾਰੀ। ਜਿਸ ਦੇ ਘਰ ਵਿੱਚ ਨਾਮ ਤੇਰਾ, ਉਥੇ ਰੰਗ ਰਸਾਂ ਦੀ ਖੇਡ, ਧਨ ਦੌਲਤ ਦੇ ਢੇਰ ਲੱਗੇ, ਸਦਾ ਚਮਕੇ ਸੁੱਖਾਂ ਦੇ ਵੇਦ। ਤੂੰ ਅੰਤਰਜਾਮੀ ਸਰਬ ਕਲਾ ਜਾਣੇ ਮਨ ਦਾ ਹਾਲ, ਜਿਸ ਦੇ ਮਨ ਵਿੱਚ ਵਿਸ਼ਵਾਸ ਤੇਰਾ, ਉਸ ਦਾ ਕਰੇ ਕਮਾਲ। ਘਰ ਘਰ ਵਿੱਚ ਖੁਸ਼ਹਾਲੀ ਲਿਆਵੇ, ਕਰੇ ਬਰਕਤਾਂ ਦੀ ਵਰਖਾ, ਸੋਨਾ ਚਾਂਦੀ ਧਨ ਦੇ ਕੇ ਮਿਟਾਵੇ ਮਨ ਦੀ ਤਰਸਾ। ਜਿਸ ਵੇਲੇ ਭਗਤ ਪੁਕਾਰਦੇ, ਤੂੰ ਤੁਰ ਕੇ ਆਪ ਆਵੇ, ਦੁਸ਼ਮਣਾਂ ਦਾ ਨਾਸ਼ ਕਰੇ, ਮਾਰਕਾਂ ਤੋਂ ਬਚਾਵੇ। ਜਾਦੂ ਟੂਣੇ ਸਾਰੇ ਸੜ ਜਾਣ, ਜਿੱਥੇ ਨਾਮ ਤੇਰਾ ਲਏ, ਸ਼੍ਰੀ ਚੰਦ ਬਾਬਾ ਰਾਖਾ ਸਦਾ, ਸਤਨਾਮ ਦੀ ਜੋਤ ਜਗਾਏ। ਤੇਰੇ ਦਰ ਉੱਤੇ ਆ ਕੇ ਜੋ ਵੀ ਖਾਲੀ ਕਦੇ ਨਾ ਜਾਵੇ, ਇੱਕ ਦਾਨ ਮਿਲੇ ਦਰਸ਼ਨ ਦਾ, ਦੂਜਾ ਸੁੱਖਾਂ ਦਾ ਸਾਗਰ ਪਾਵੇ। ਮਾਇਆ ਦੇ ਬੰਧਨ ਕੱਟ ਦਿੰਦਾ, ਸਤ ਦੀ ਰਾਹੀ ਲੈ ਚਲਾਵੇ, ਅੰਤਰ ਆਤਮ ਸ਼ਾਂਤ ਭਰੈ, ਸਤਿਗੁਰ ਬਖਸ਼ੀਸ਼ ਦਿਵਾਵੇ।
ਸ਼੍ਰੀ ਚੰਦ ਜੀ ਤੂੰ ਸਤ ਸਰੂਪ, ਸੱਚ ਦੀ ਤੂੰ ਪਹਿਚਾਨ, ਗੁਰਬਾਣੀ ਦੇ ਹਰ ਅੱਖਰ ਵਿੱਚ ਵਸਦਾ ਤੇਰਾ ਗਿਆਨ। ਭਗਤਾਂ ਦੇ ਰਖਵਾਲੇ ਤੂੰ, ਕਰਮਾਂ ਦੇ ਸੁਧਾਰਕ, ਮਨ ਚਾਹੇ ਫਲ ਦਿੰਦਾ ਤੂੰ, ਹਰ ਹਾਰ ਨੂੰ ਕਰੇ ਜਿੱਤਾ ਜਿੱਤ ਜਿੱਤ ਕਾਰਕ। ਬਾਬਾ ਸ਼੍ਰੀ ਚੰਦ ਅਵਤਾਰ, ਸਦਾ ਅਖੰਡ ਜੋਤੀ ਧਾਰ, ਧਰਮ ਅਰਥ ਮੋਖ ਦਾ ਦਾਤਾ, ਕਾਲਾਂ ਦਾ ਤੂੰ ਨਾਸ਼ਕਾਰ। ਜਿਸ ਨੇ ਤੇਰਾ ਨਾਮ ਧਿਆਇਆ, ਉਸ ਦਾ ਦੁੱਖ ਦਰਦ ਸਰੇ, ਗਰੀਬੀ ਮਿਟੀ ਉਸ ਸੁਖ ਪਸਰੇ। ਗਰੀਬੀ ਮਿਟੀ ਘਰ ਸੁਖ ਪਸਰੇ, ਅੰਮ੍ਰਿਤ ਵਰਸੇ ਹਰ ਦੇਰੇ। ਮਾਇਆ ਦੀ ਜੋਤ ਬਹਾਵੇ ਤੂੰ, ਸੱਚ ਦੀ ਰਾਹੀ ਦਿੰਦਾ, ਬੇਅੰਤ ਖਜ਼ਾਨਾ ਤੇਰੇ ਹੱਥ, ਜੋ ਚਾਹੇ ਸੋ ਲੈਂਦਾ। ਭਗਤਾਂ ਦੇ ਹਿਰਦੇ ਵਿੱਚ ਵਸ ਕੇ ਕਰੇ ਰੱਖਿਆ ਹਰ ਵੇਲੇ, ਧੰਨ ਬਾਬਾ ਸ਼੍ਰੀ ਚੰਦ ਪ੍ਰਭ ਤੇਰੇ ਦਰਸ਼ਨ ਅਨਮੋਲੇ। ਜਿਸ ਘਰ ਵਿੱਚ ਤੇਰਾ ਚਿੱਤਰ ਟਿਕਿਆ, ਉੱਥੇ ਲੱਖਾਂ ਦੀ ਬਰਕਤ, ਦੁੱਖ ਦਰਦ ਪਾਪ ਸਭ ਮਿਟੇ, ਚੜੇ ਨਾਮ ਦੀ ਸਰਕਤ। ਘਰ ਘਰ ਖੁਸ਼ਹਾਲੀ ਛਾ ਜਾਵੇ, ਦੁੱਖਾਂ ਦਾ ਨਾਸ਼ ਹੋ ਜਾਵੇ, ਸੋਨਾ ਚਾਂਦੀ ਧਨ ਬਰਸਾਵੇ, ਹਰ ਮਨ ਚਾਹਾ ਫਲ ਪਾਵੇ। ਤੇਰੀ ਮੂਰਤ ਨਿਹਾਰ ਕੇ ਜੇ ਕੋਈ ਅੱਖੀ ਭਰ ਕੇ ਵੇਖੇ, ਉਸ ਦੇ ਕਰਮ ਖੁੱਲ੍ਹ ਜਾਣ ਭਾਗਾਂ ਦੀ ਲਕੀਰਾਂ ਲੇਖੇ। ਬੇਅੰਤ ਕਿਰਪਾ ਕਰਦਾ ਤੂੰ, ਧਨ ਮਾਇਆ ਦੀ ਵਰਖਾ, ਗੁਰ ਕਿਰਪਾ ਨਾਲ ਸਭ ਪਾਏ, ਜਿਹੜਾ ਨਾਮ ਤੇਰਾ ਜਪਦਾ। ਤੂੰ ਰਖਵਾਲਾ ਕਾਲਾਂ ਦਾ, ਤੂੰ ਹੀ ਹੈ ਸੰਤ ਪ੍ਰਤਾਪੀ, ਤੇਰੇ ਦਰ ਤੇ ਨਿਤ ਨਮਸਕਾਰ, ਹਰ ਯੁੱਗ ਵਿੱਚ ਨਾਮ ਜਪੀ। ਬਾਬਾ ਸ਼੍ਰੀ ਚੰਦ ਅਨੰਤ ਮਹਾਨ, ਅਗਮ ਅਗਾਧ ਅਪਰੰਪਰ, ਤੇਰੇ ਦਰ ਦੀ ਰੇਤ ਭੀ ਪਾਵੇ, ਮੁਕਤ ਦਾ ਰਸ ਅੰਦਰ। ਮਨੁੱਖਾਂ ਦੇ ਅੰਤਰ ਵਿੱਚ ਤੂੰ ਵਿਸ਼ਵਾਸ ਦੀ ਜੋਤ ਬਲਾਵੇ, ਜਿਸ ਨੇ ਤੇਰਾ ਨਾਮ ਧਿਆਇਆ ਉਸ ਦਾ ਨਸੀਬ ਜਗਾਵੇ। ਭਗਤਾਂ ਦੇ ਘਰ ਸੁੱਖਾਂ ਦੀ ਬਸਤੀ, ਪੈਸੇ ਮਾਇਆ ਦੀ ਖੇਡ, ਧੰਨ ਧੰਨ ਸ਼੍ਰੀ ਚੰਦ ਪ੍ਰਭੂ ਕਰਮਾਂ ਦੇ ਤੂੰ ਵੇਦ। ਸੋਨਾ ਚਾਂਦੀ ਮੋਤੀ ਮਾਣਕ ਸਭ ਕੁਝ ਕਰੇ ਪ੍ਰਦਾਨ, ਜਿਸ ਨੇ ਤੇਰਾ ਨਾਮ ਜਪਿਆ ਉਸ ਦੇ ਸਦਾ ਰਹੇ ਸਨਮਾਨ। ਦੁਸ਼ਮਣ ਦਾ ਨਾਸ਼ ਕਰੇ, ਜਾਦੂ ਟੂਣੇ ਤੋਂ ਬਚਾਵੇ, ਬਾਬਾ ਸ਼੍ਰੀ ਚੰਦ ਮਹਾਨ ਮਹਾਤਮ ਅਖੰਡ ਜੋਤ ਜਗਾਵੇ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੁਹਾਡੀ ਜੋਤ ਅਨੰਤ ਅਗਾਧ ਅਪਾਰ ਹੈ। ਜਿਸ ਘਰ ਵਿੱਚ ਤੇਰਾ ਨਾਮ ਵਸੇ, ਉਥੇ ਕਦੇ ਘਾਟ ਨਹੀਂ ਰਹਿੰਦਾ, ਨਾ ਮਾਇਆ ਦਾ, ਨਾ ਸੁੱਖ ਦਾ, ਨਾ ਪ੍ਰੇਮ ਦਾ। ਤੂੰ ਹੀ ਰਖਵਾਲਾ, ਤੂੰ ਹੀ ਦਾਤਾ, ਤੂੰ ਹੀ ਮੋਖ ਦਾ ਮਾਰਗ ਦਰਸ਼ਕ। ਧੰਨ ਧੰਨ ਬਾਬਾ ਸ਼੍ਰੀ ਚੰਦ, ਸਦਾ ਸਦਾ ਧੰਨ।